amritpalsingh ਅੱਜ ਅਦਾਲਤ ਦੇ ਸਾਹਮਣੇ ਪੇਸ਼ ਹੋਣ ਜਾ ਰਹੇ ਨੇ। ਅੱਜ ਸੁਣਵਾਈ ਵਾਲਾ ਦਿਨ ਹੈ, ਇਕੱਤੀ ਤਰੀਕ ਹੈ ਔਰ ਇਕੱਤੀ ਤਰੀਕ ਨੂੰ ਸੁਣਵਾਈ ਰੱਖੀ ਗਈ ਸੀਗੀ। ਜਿਹੜੀ ਸੁਣਵਾਈ ਲੰਘੇ ਦਿਨਾਂ ਦੇ ਵਿੱਚ ਟਾਲੀ ਗਈ, ਉਸ ਨੂੰ ਇਕੱਤੀ ਤਰੀਕ ਨੂੰ ਰੱਖ ਦਿੱਤਾ ਗਿਆ ਸੀ। ਉਸ ਵੇਲੇ ਹਵਾਲਾ ਦਿੱਤਾ ਗਿਆ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰਕ ਮੈਂਬਰ, ਜਿਵੇਂ ਕਿ ਉਹਨਾਂ ਦੇ ਮਾਤਾ-ਪਿਤਾ ਦੇ ਜਿਹੜੇ ਡਿਟੇਲਸ ਨੇ, ਡਾਕੂਮੈਂਟਸ ਨੇ, ਉਹਨਾਂ ਦੇ ਵਿੱਚ ਕੁਝ ਤਰੁੱਟੀਆਂ ਸੀਗੀਆਂ। ਉਹਨਾਂ ਤਰੁੱਟੀਆਂ ਨੂੰ ਭਰਨ ਵਾਸਤੇ, ਗਲਤੀਆਂ ਨੂੰ ਠੀਕ ਕਰਨ ਵਾਸਤੇ ਦੋ ਦਿਨ ਦਾ ਸਮਾਂ ਦੇ ਦਿੱਤਾ ਗਿਆ ਸੀ ਤੇ ਅੱਜ ਹੁਣ ਸੁਣਵਾਈ ਹੋਣ ਜਾ ਰਹੀ ਹੈ, ਜਿਹੜੀ ਐਨ ਐਸ ਏ ਦੇ ਖਿਲਾਫ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਜਿਹੜੀ ਐਨ ਐਸ ਏ ਲੱਗੀ ਹੈ, ਉਸ ਦੇ ਖਿਲਾਫ ਪਟੀਸ਼ਨ ਪਾਈ ਗਈ ਸੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ, ਉਹਦੀ ਸੁਣਵਾਈ ਅੱਜ ਹੋਵੇਗੀ। ਭਾਈ ਅੰਮ੍ਰਿਤਪਾਲ ਸਿੰਘ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ। ਉਮੀਦ ਲਗਾਈ ਜਾ ਰਹੀ ਹੈ ਕਿ ਇਸ ਸੁਣਵਾਈ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਤੋਂ ਬਾਹਰ ਆ ਜਾਣ ਤਾਂ ਕਿ ਉਹ ਆਪਣੇ ਹਲਕੇ 'ਚ ਵਿਚਰ ਸਕਣ। ਲੋਕ, ਉਹਨਾਂ ਦੇ ਸਮਰਥਕ ਜਿਹੜੇ ਨੇ, ਸੰਗਤਾਂ ਜਿਹੜੀਆਂ ਨੇ, ਉਹ ਉਹਨਾਂ ਦਾ ਇੰਤਜ਼ਾਰ ਕਰ ਰਹੀਆਂ ਨੇ, ਉਹਨਾਂ ਦੀ ਉਡੀਕ ਕਰ ਰਹੀਆਂ ਨੇ। ਪਰ ਦੂਜੇ ਪਾਸੇ ਐਨ ਐਸ ਏ ਜਿਹੜੀ ਹੈ ਉਹ ਦੋ ਹਜ਼ਾਰ ਪੱਚੀ ਤੱਕ ਵਧਾ ਦਿੱਤੀ ਗਈ ਸੀ। ਇੱਕ ਵੱਡਾ ਫਤਵਾ ਦਿੱਤਾ ਗਿਆ khadursahib ਤੋਂ, khadursahib ਦੀ ਜਨਤਾ ਨੇ ਵੱਡਾ ਫਤਵਾ ਦਿੱਤਾ ਭਾਈ ਅੰਮ੍ਰਿਤਪਾਲ ਸਿੰਘ ਨੂੰ। ਵੱਡੇ ਮਾਰਜਨ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਲੋਕ ਸਭਾ ਇਲੈਕਸ਼ਨਸ ਜਿੱਤਦੇ ਨੇ। ਇਸ ਦੇ ਬਾਵਜੂਦ ਐਨ ਐਸ ਏ ਦੇ ਚੱਲਦੇ ਸਜ਼ਾ ਕੱਟ ਰਹੇ ਹੁੰਦੇ ਨੇ। ਸਹੁੰ ਚੁੱਕ ਲਈ ਗਈ ਹੈ, ਤਾਂ ਵੀ ਐਮ ਪੀ ਦੀ ਸਹੁੰ ਚੁੱਕਣ ਤੋਂ ਬਾਅਦ ਵੀ ਭਾਈ ਅੰਮ੍ਰਿਤਪਾਲ ਸਿੰਘ ਸਜ਼ਾ ਕੱਟ ਰਹੇ ਨੇ। ਹਾਲਾਂਕਿ ਜ਼ਰੂਰ ਕਾਨੂੰਨੀ ਤੌਰ ਦੇ ਉੱਤੇ ਬੜੀਆਂ ਗੱਲਾਂ ਹੁੰਦੀਆਂ ਨੇ, ਜਿਨ੍ਹਾਂ ਦੇ ਆਧਾਰ ਤੇ ਉੱਤੇ ਹੀ ਅੱਗੇ ਜਾ ਕੇ ਜੇ ਰਿਹਾਈ ਹੋਣੀ ਹੁੰਦੀ ਹੈ ਤੇ ਹੁੰਦੀ ਹੈ। ਪਰ ਇਸ ਦੇ ਬਾਵਜੂਦ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਗਿਆ ਔਰ ਹਾਈ ਕੋਰਟ ਦੇ ਵਿੱਚ ਇੱਕ ਰਿਟ ਪਟੀਸ਼ਨ ਫਾਈਲ ਕਰ ਦਿੱਤੀ ਗਈ, ਜਿਸ ਪਟੀਸ਼ਨ ਦੇ ਤੌਰ ਦੇ ਉੱਤੇ ਕਿਹਾ ਗਿਆ ਕਿ ਜਿਹੜੀ ਇਹ ਐਨ ਐਸ ਏ ਹੈ ਇਹ ਗੈਰ ਕਾਨੂੰਨੀ ਹੈ, ਗੈਰ ਵਾਜਬ ਹੈ, ਇਸ ਨੂੰ ਨਹੀਂ ਲਾਉਣਾ ਚਾਹੀਦਾ ਸੀ, ਜਾਣਬੁੱਝ ਕੇ ਇੰਪੋਜ਼ ਕੀਤਾ ਗਿਆ। ਇਸੇ ਦੇ ਚੱਲਦੇ ਰਿਟ ਪਟੀਸ਼ਨ ਫਾਈਲ ਕੀਤੀ ਗਈ ਹੈ ਔਰ ਇਸੇ ਮਾਮਲੇ ਸੰਬੰਧੀ ਅੱਜ ਯਾਨੀ ਕਿ ਇਕੱਤੀ ਜੁਲਾਈ ਨੂੰ ਇਸ ਦੀ ਸੁਣਵਾਈ ਹੋਵੇਗੀ। ਹੁਣ ਸਵਾਲ ਇੱਥੇ ਖੜਦਾ ਹੈ ਕਿ ਕੀ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਕੋਈ ਫੈਸਲਾ ਸੁਣਾਇਆ ਜਾਵੇਗਾ? ਕੀ ਭਾਈ ਅੰਮ੍ਰਿਤਪਾਲ ਸਿੰਘ ਦੀ ਐਨ ਐਸ ਏ ਟੁੱਟ ਜਾਵੇਗੀ? ਐਮਪੀ ਬਣ ਚੁੱਕੇ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਨੇ। ਇੱਥੋਂ ਤੱਕ ਕਿ ਕਈ ਐਮਪੀਜ਼ ਜਿਹੜੇ ਵੱਖ-ਵੱਖ ਹਲਕਿਆਂ ਦੇ ਨੇ, ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਨਿੱਤਰ ਵੀ ਰਹੇ ਨੇ, ਸਵਾਲ ਵੀ ਚੁੱਕ ਰਹੇ ਨੇ ਔਰ ਉਹਨਾਂ ਦੇ ਸਵਾਲ ਵਾਜਬ ਵੀ ਲੱਗਦੇ ਨੇ ਕਿ ਜੇ ਇੱਕ ਐਮਪੀ ਜੇਲ੍ਹ 'ਚ ਰਹੇਗਾ ਤੇ ਉਹਦੇ ਹਲਕੇ ਦਾ ਧਿਆਨ ਕੌਣ ਰੱਖੇਗਾ? ਇੱਕ ਐਮਪੀ ਦੀਆਂ ਜੋ ਜ਼ਿੰਮੇਵਾਰੀਆਂ ਨੇ ਆਪਣੇ ਹਲਕੇ ਵਾਸਤੇ, ਉਹ ਕੌਣ ਨਿਭਾਵੇਗਾ? ਇਸੇ ਵਾਸਤੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਸੰਬੰਧੀ ਲੱਗੀ ਇਹ ਰਿਟ ਪਟੀਸ਼ਨ ਜਿਹੜੀ ਹੈ, ਇਹਦੀ ਸੁਣਵਾਈ ਦੇ ਵੱਲ ਹਰ ਕਿਸੇ ਦੀ ਨਿਗਾਹ ਆ। ਹਰ ਕੋਈ ਚਾਹੁੰਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹ ਜੇਲ੍ਹੋਂ ਬਾਹਰ ਆਉਣ ਔਰ ਆ ਕੇ ਆਪਣਾ ਹਲਕਾ ਸਾਂਭਣ, ਆਪਣੀਆਂ ਡਿਊਟੀਆਂ ਸਾਂਭਣ, ਜਿਹਨਾਂ ਡਿਊਟੀਆਂ ਦੇ ਚੱਲਦੇ ਉਹਨਾਂ ਨੂੰ ਵੱਡਾ ਫਤਵਾ ਦਿੱਤਾ ਗਿਆ। ਪਰ ਦੂਜੇ ਪਾਸੇ ਕਾਨੂੰਨ ਜਿਹੜਾ ਉਹ ਆਪਣੀ ਕਰਵਟ ਲਵੇਗਾ, ਕਾਨੂੰਨ ਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ, ਕਾਨੂੰਨ ਦੇ ਮੁਤਾਬਕ ਹੀ ਜੇ ਰਿਹਾ ਹੋਣਾ ਹੋਇਆ ਤੇ ਭਾਈ ਅੰਮ੍ਰਿਤਪਾਲ ਸਿੰਘ ਰਿਹਾ ਹੋਣਗੇ। ਅੱਜ ਸੁਣਵਾਈ ਦਾ ਦਿਨ ਹੈ, ਅੱਜ ਦੀ ਤਰੀਕ ਨੂੰ ਇਕੱਤੀ ਜੁਲਾਈ ਨੂੰ ਜੁਲਾਈ ਦਾ ਆਖਰੀ ਦਿਨ ਹੈ ਜਿਸ ਦਿਨ ਸੁਣਵਾਈ ਰੱਖੀ ਗਈ ਹੈ। ਕੀ ਇਹ ਸੁਣਵਾਈ ਅੱਗੇ ਪੈ ਜਾਵੇਗੀ ਜਾਂ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਸੰਬੰਧੀ ਕੋਈ ਵੱਡਾ ਫੈਸਲਾ ਹਾਈ ਕੋਰਟ ਦੇ ਵੱਲੋਂ ਸੁਣਾ ਦਿੱਤਾ ਜਾਵੇਗਾ? ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।
Subscribe to One India channel and never miss an update.